ਹਾਂ ਨਾ ਹੀ 65,000 ਦੀ ਦੇਣੀ ਆ।
ਲਓ ਵੀ ਮਿੱਤਰੋ, 65,000 ਦੀ ਤੁਹਾਨੂੰ ਇਹ ਮਿਲ।
ਛੋੜ ਹੀ ਹੋਣੀ ਆ ਵੀਰੇ ਆਪਣੇ। 8 ਕਿਲੋ ਤਿਆਰ ਆ, ਤੂੰ 8 ਹੀ ਮੰਨ, ਮਗਰ ਕੱਟੀ ਆ।
ਠੀਕ ਆ ਬਾਈ।
ਸੂਈ ਨੂੰ ਹਫਤਾ ਹੋ ਗਿਆ ਵੀਰੇ। 70,000 ਦੀ। ਜੇ ਕੱਟੀ ਨਹੀਂ ਲੈਣੀ ਕਿਸੇ ਨੇ, ਵਿੱਚੋਂ ਕੱਟੀ ਕੱਟ ਕੇ ਉਸ ਦੋ ਚਾਰਾਂ ਦਿਨਾਂ ਚ ਇਹਨੇ ਦੁੱਧ 12 11 ਕਿਲੋ ਹੀ ਕਰ ਜਾਣਾ ਵਾ।
70,000 ਦੀ ਤੁਹਾਨੂੰ ਇਹ। ਹਾਂ, ਲੈ ਵੀ ਬਾਈ, ਇਹਦੀ ਦੱਸਿਆ ਤੁਸੀਂ ਇਹਦਾ 10 ਕਿਲੋ ਤਿਆਰ ਆ।
ਦੁੱਧ 10 ਕਿਲੋ ਤਿਆਰ ਆ ਹੁਣ।
ਉਹ ਤੁਸੀਂ ਬਾਈ ਦੇ ਘਰੇ ਆ ਕੇ ਸਿਰਫ 65,000 ਦੀ ਬਾਈ ਕਹਿੰਦਾ ਆਹ ਤੁਹਾਨੂੰ ਮਿਲ ਜਾਏ।
ਬਹੁਤ ਝੋਟੀ ਚੰਗੀ ਇਹ, ਝੋਟੀਆਂ ਉਧਰੋਂ ਲਿਆਂਦੀਆਂ ਹੀ ਹਰਿਆਣੇ ਵੱਲੋਂ ਤਿੰਨ ਚਾਰ ਝੋਟੀਆਂ।
ਇੱਥੋਂ ਤੁਸੀਂ। ਠੀਕ ਆ ਬਾਈ, ਦੀ ਦੇਣੀ ਆ
ਇਹ ਵੀਰੇ 95,000 ਦੀ ਦੇ ਦਾਂਗੇ, ਮੁੱਲ ਭਾਵੇਂ ਲੱਖ।
95,000 ਦੀ, ਮਗਰ ਕੱਟੀ ਬਾਈ। 25,000 ਦੀ ਤੁਹਾਨੂੰ ਆਹ ਮਿਲ ਜਣੀ, ਮਗਰ ਬੱਚਾ ਵਾ।
ਇਹ ਤੇ
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਮੋਗੇ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਆ ਬਾਈ ਗੁਰਦਿੱਤ ਦੇ ਫਾਰਮ ਤੇ। ਘੱਟੋ ਘੱਟ ਆਪਾਂ 10 ਤੋਂ ਪਲੱਸ ਜਿਹੜੇ ਨਗ ਆ ਅੱਜ ਤੁਹਾਨੂੰ ਸ਼ੂਟ ਕਰਕੇ ਦਿਖਾਵਾਂਗੇ। ਮੱਝਾਂ ਤੇ ਗਾਵਾਂ ਸਾਰੇ ਤਰ੍ਹਾਂ ਦੀਆਂ ਬਣ ਗਈਆਂ ਹੋਣਗੀਆਂ। ਰੇਟ ਬਾਈ ਬਹੁਤ ਜ਼ਿਆਦਾ ਜਾਇਜ਼ ਆ, ਜਿੰਨੇ ਕੁ ਦੀਆਂ ਤੁਹਾਨੂੰ ਜਰਸੀਆਂ ਗਾਈਆਂ ਮਿਲਦੀਆਂ ਓਨੇ ਦੇ ਵਿੱਚ ਤੁਹਾਨੂੰ ਅੱਜ ਆਪਾਂ ਮੱਝਾਂ ਦਵਾ ਦੇਣੀਆਂ। ਬਾਕੀ ਫਿਰ ਵੀ ਕੋਈ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੁਸੀਂ ਕਰਨੀ ਆ, ਕਿਉਂਕਿ ਬਾਈ ਹੁਣੇ ਕਹਿੰਦੇ ਸਾਡਾ ਵਪਾਰ ਦਾ ਕੰਮ ਆ, ਅੱਗੇ ਅਸੀਂ ਖਰੀਦ ਕੇ ਲੈ ਕੇ ਆਉਂਦੇ ਆ। ਜਾਣਕਾਰੀ ਜਿੰਨੀ ਮਾਲਕਾਂ ਨੇ ਦਿੱਤੀ ਹੈ ਉਹਦੇ ਮੁਤਾਬਕ ਬਾਈ ਹੁਣੇ ਦਿੰਦੇ ਆ। ਕਰਦੇ ਆਪਾਂ ਗੱਲਬਾਤ ਪਹਿਲਾਂ ਗੁਰਦਿੱਤ ਨੇ। ਗੁਰਦਿੱਤ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਜੀ।
ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਟੋਟਲ ਅੱਜ ਕਿੰਨੇ ਜਾਨਵਰ ਆ ਬਾਈ?
ਵੀਰੇ ਅੱਜ ਵੀਡੀਓ 'ਚ ਤਾਂ 10 ਆ, ਊਂ 11 12 ਡੰਗਰ ਹੈਗੇ ਅੰਦਰ ਦੋ ਤਿੰਨ।
ਠੀਕ ਆ ਬਾਈ, ਰੇਟ ਬਾਈ ਮੱਝਾਂ ਦੇ ਕਿੱਥੋਂ ਸਟਾਰਟ ਹੋਣਗੇ?
ਰੇਟ ਸਟਾਰਟਿੰਗ 95,000 ਤੋਂ ਲਾਸਟ 45,000।
45,000 ਤੋਂ ਲੈ ਕੇ 95,000।
ਸੱਜਰ ਸੂਈਆਂ ਦੀ ਗਾਰੰਟੀ ਹੋਊਗੀ, ਇਹ ਵੀ ਨਹੀਂ ਵੀ ਰੇਟ ਹੌਲੇ ਆ ਤੇ ਵੀ ਆਪਣਾ ਭਾਅ ਚ ਮਾਲ ਲਿਆ ਹੁੰਦਾ ਤਾਂ ਭਾਅ ਚ ਦੇ ਦਿੰਨੇ ਆ।
ਤੇ ਗਾਈਆਂ ਦੀ ਬਾਈ ਰੇਟ, ਗਾਈਆਂ ਦਾ ਰੇਟ?
ਗਾਈ 45, 25, 42।
ਲਓ ਵੀ ਮਿੱਤਰੋ, ਇਹੋ ਜਿਹਾ ਕੋਈ ਮੱਝਾਂ ਦੇ ਵਿੱਚ ਤੁਹਾਨੂੰ ਮਿਲ ਜਾਣਾ। ਗੱਲਬਾਤ ਕਰੀਏ ਆਪਾਂ ਪਹਿਲੀ ਕਰਮ ਵਾਲੀ ਦੀ ਬਾਈ, 91 ਸੂਏ ਸੂਈ ਹੈ?
ਇਹ ਵੀਰੇ ਤੀਜੇ ਸੂਏ ਝੋਟੀ ਸੂਈ ਆ, ਹਰਿਆਣੇ ਦੀ ਵੱਡੀ ਝੋਟੀ ਆ, ਵੇਖ ਸਕਦੇ ਮੇਰਾ ਕੱਦ 6 ਫੁੱਟ ਆ ਤੇ ਮੇਰੇ ਕਿੱਥੇ ਜਾਂਦੀ ਆ, ਪੂਰੇ ਵਜਨ ਚ ਆ, ਮਗਰ ਕੱਟੀ ਆ ਵੀਰੇ।
ਹਾਂ ਬਿਲਕੁਲ ਬਾਈ, ਹਨਾ। ਤੇ ਇਹਦੇ ਮਗਰ ਕੀ ਆ ਬਾਈ? ਲੈ ਕੇ ਇਹਨੂੰ ਤੋਰ ਕਰਾਂ ਮਿੱਤਰਾ, ਨਗੀਨਾ ਪੀਸ ਹੀ ਆ। ਜੇ ਆਪਾਂ ਗੱਲਬਾਤ ਕਰੀਏ ਆਰਡਰ ਉਡਰ ਤੁਸੀਂ
ਦੁੱਧ 14-15 ਲੀਟਰ ਵਾਲੀ ਆ, ਹੁਣ ਅੱਜ ਸੂਈ ਨੂੰ ਹਫਤਾ ਹੋ ਗਿਆ, 10 ਕਿਲੋ ਦੁੱਧ ਹੁਣ ਤਿਆਰ ਆ।
ਜਿਹੜਾ ਆਪਾਂ ਚਵਾ ਦਾਂਗੇ ਆਪਦੇ ਘਰੋਂ ਬਾਈ, ਹਨਾ।
ਹਾਂ ਚਵਾ ਦਾਂਗੇ, ਗੱਲਾਂ ਵਾਲਾ ਨਹੀਂ ਜਿਹੜਾ ਚਵਾਉਣਾ।
ਹਾਂ, ਬਾਕੀ ਤੁਸੀਂ ਚੈੱਕ ਕਰਕੇ ਦੇਖ ਲਓ।
ਬਾਕੀ ਆਪਣੀ ਚਵਾਈ ਦਾ ਵੀ ਇਹ ਕੋਈ ਨਹੀਂ, ਉਹ ਤੇਰੇ ਸਾਹਮਣੇ ਅੰਦਰ ਚਵਾਈ ਚੱਲ ਰਹੀ ਆ ਹੁਣ।
ਹਾਂ ਹਾਂ, ਤੇ
ਤੇ ਇਹ ਵੀ ਨਹੀਂ ਵੀ ਆਪਾਂ ਤੜਕੇ ਦੀਆਂ ਚੋਈਆਂ ਹੁੰਦੀਆਂ, ਸ਼ਾਮ ਨੂੰ ਵੀ 7 ਵਜੇ ਦੀ ਚਵਾਈ, ਸਵੇਰੇ ਵੀ।
ਇਹ ਗੁਰਦਿੱਤ ਕਿੰਨੇ ਦੀ ਦੇਣੀ ਆ?
ਇਹ ਵੀਰੇ 95,000 ਦੀ ਦੇ ਦਾਂਗੇ, ਮੁੱਲ ਭਾਵੇਂ ਲੱਖ ਕਰ ਲਈਏ ਤੇ ਭਾਵੇਂ ਡੇਢ।
95,000 ਦੀ, ਮਗਰ ਕੱਟੀ ਬਾਈ। ਦੁੱਧ ਇਹਦੇ ਮਗਰ ਕਿੰਨਾ ਵਾ?
ਹਾਂਜੀ, ਦੁੱਧ 10 ਕਿਲੋ ਤਿਆਰ ਆ ਹੁਣ,
ਦੁੱਧ ਕਿੰਨਾ ਦੱਸਿਆ ਤੁਸੀਂ ਇਹਦਾ? 10 ਕਿਲੋ ਤਿਆਰ ਆ। ਉਹ ਤੁਸੀਂ ਬਾਈ ਦੇ ਘਰੇ ਆ ਕੇ ਚੈੱਕ ਕਰਕੇ
ਊਂ 14-15 ਲੀਟਰ ਦੇਣ ਵਾਲੀ ਆ,
ਆਹ ਦੇਖ ਲਓ। ਥਣ ਥੁਣ ਤੁਸੀਂ ਬਹੁਤ ਜ਼ਿਆਦਾ ਸੋਹਣਾ ਕਰਮ ਵਾਲੀ ਦੇ ਲੱਗਿਆ ਹੋਇਆ, ਮਗਰ ਇਹਦੇ ਕੱਟੀ ਆ ਬਾਈ, ਹਨਾ।
ਮਗਰ ਵੀ ਕੱਟੀ ਆ। ਹਾਂਜੀ,
ਤੇ ਗੱਲ ਕਰੀਏ ਕਰਦੇ ਤਾਂ ਆਪਾਂ ਅਗਲੀ ਕਰਮ ਵਾਲੀ ਦੀ। ਇਹ ਬਾਈ 91 ਸੂਏ ਸੂੰਦੀ ਆ ਕਰਮ ਵਾਲੀ।
ਇਹ ਵੀ ਦੂਜੇ ਸੂਏ ਝੋਟੀ ਆ ਵੀਰੇ, ਮਗਰ ਕੱਟਾ ਇਹਦੇ, ਇਹਦੇ ਥੱਲੇ ਦੁੱਧ 13, 12 13 ਲੀਟਰ ਤਿਆਰ ਆ ਹੁਣ।
ਠੀਕ ਆ ਬਾਈ, ਠੀਕ ਆ ਬਾਈ। ਲੈ ਇਹਨੂੰ ਕੱਢ ਕਰਾ ਬਾਹਰ ਬਾਈ।
ਸੂਈ ਨੂੰ ਹਫਤਾ ਹੋ ਗਿਆ ਮੇਰੇ ਹਿਸਾਬ ਨਾਲ, ਹਫਤੇ ਤੋਂ, ਹਾਂ ਹਫਤੇ ਤੋਂ ਇੱਕ ਅੱਧਾ ਦਿਨ ਇੱਧਰ ਉੱਧਰ ਹੋਊਗਾ।
ਹਫਤਾ ਹੋ ਗਿਆ ਸੂਈ ਨੂੰ, ਮਗਰ ਇਹਦੇ ਕੱਟਾ ਵਾ। ਹਾਂ, ਬਾਕੀ ਸਿੰਗੀ।
ਯਾਨੀ ਕਿ ਸੂਈਆਂ ਦੀ ਆਪਣੀ ਸਾਰੇ ਡੰਗਰਾਂ ਦੀ ਗਾਰੰਟੀ, ਇਹ ਵੀ ਨਹੀਂ ਵੀ ਹਾਂ ਵੀ ਜੇ
ਠੀਕ ਆ ਬਾਈ, ਹਨਾ। ਲਓ ਵੀ ਮਿੱਤਰੋ, ਤੁਸੀਂ ਇਹਨੂੰ ਵੀ ਚੈੱਕ ਕਰ ਲਓ। ਕਿੰਨਾ ਦੁੱਧ ਪਿਆ ਦੂ ਬਾਈ ਇਹ?
ਦੁੱਧ ਦੇ ਜੂਗੀ 14-15 ਲੀਟਰ, ਐਵੇਂ ਕਹਿ ਦਈਏ 20 ਦੇ ਜੂ, ਇਹ ਦੇ ਜੂ 13, 12 13 ਲੀਟਰ ਤਿਆਰ ਆ, 12 ਲੀਟਰ ਚਵਾ ਦਾਂਗੇ।
ਹੁਣ ਕਿੰਨਾ ਚਵਾ ਦਾਂਗੇ ਆਪਾਂ? 12 ਦੇ ਹਿਸਾਬ ਨਾਲ ਕਿੰਨੇ ਦੀ ਦੇਣੀ ਅੱਜ?
ਇਹ ਅੱਜ 95000 ਦੀ ਦੇ ਦਾਂਗੇ ਵੀਰੇ।
ਲਓ ਵੀ ਮਿੱਤਰੋ, ਇਹ ਵੀ 95,000 ਦੀ ਮਿਲ ਜਾਣੀ ਆ। ਬਾਕੀ ਤੁਸੀਂ ਥਣ ਥੁਣ ਇਹਦੇ ਚੈੱਕ ਕਰਕੇ ਦੇਖ ਲਓ, ਇੱਥੋਂ ਹਿਸਾਬ ਕਿਤਾਬ ਲਾ ਲਿਓ ਤੁਸੀਂ।
ਤੇ ਰੇਟ ਜਿਹੜੇ ਵੀਰੇ ਹੁੰਦੇ ਜਿਹੜੇ ਅੱਜ ਦੇ ਆ, ਅੱਜ ਇੱਕ ਦੋ ਦਿਨਾਂ 'ਚ ਹੀ ਹੋਣਗੇ, ਵੀ ਜਿਵੇਂ ਕੋਈ ਆ ਜੇ ਹਫ਼ਤੇ ਨੂੰ ਡੰਗਰ ਵੱਧ ਵੀ ਸਕਦਾ, ਡੰਗਰ ਘਟ ਵੀ ਸਕਦਾ, ਸਾਹ ਵਾਲੀ ਚੀਜ਼ ਦਾ ਇਤਬਾਰ ਕੋਈ ਨਹੀਂ ਵੀਰੇ।
ਘਾਟ ਵੀ ਸਕਦਾ ਵਾ। ਠੀਕ ਆ ਬਾਈ। ਗੁਰਲਾਲ, ਅਗਲੀ ਖੋਲ ਕਲਾ ਕਰਨ ਵਾਲੀ। ਇਹ 91 ਸੂਏ ਸੂਈ ਆ?
ਇਹ ਵੀ ਤੀਜੇ ਕੋ ਹੋਊਗੀ ਯਾਰ, ਮੈਂ ਤੈਨੂੰ ਝੂਠ ਮਾਰੀ ਜਾਵਾਂ।
ਇਹਦੇ ਮਗਰ ਕੀ ਆ?
ਇਹਦੇ ਮਗਰ ਵੀ ਕੱਟੀ ਆ।
ਮਗਰ ਇਹਦੇ ਕੱਟੀ ਆ।
ਹਾਂ, ਸੂਈ ਨੂੰ ਇਹਨੂੰ 20 ਦਿਨ ਹੋ ਗਏ ਆ। ਇਹ ਪਹਾੜਾ ਬੱਚਾ ਲੈਂਦੀ, ਦਾਣਾ ਪਾ ਕੇ ਮਿਲਦੀ ਆ।
ਠੀਕ ਆ ਬਾਈ, ਕਿੰਨਾ ਦੁੱਧ ਇਹਦਾ ਆਪਾਂ ਚਵਾ ਦਾਂਗੇ?
ਦੁੱਧ ਦੇ ਥੱਲੇ ਵੀ 13 ਹੀ ਹੋਊਗਾ, ਤੂੰ 12 ਦੀ ਗਰੰਟੀ ਚੁੱਕ ਮੇਰੇ ਤੋਂ।
12 ਦੀ ਗਾਰੰਟੀ ਚੱਕ ਲਾਂਗੇ ਆਪਾਂ, ਹਨਾ?
ਹਾਂ, ਥਣਾ ਥੁਣਾ ਦੀ ਓਕੇ ਆ।
ਮੋੜੀ ਬਾਈ, ਥਣਾ ਦੀ ਜਮਾ ਓਕੇ ਆ ਬਾਈ ਕਹਿੰਦਾ। ਤੇ ਇਹ ਆਪਾਂ ਕਿੰਨੇ ਦੀ ਦੇਣੀ ਅੱਜ?
ਇਹ 85,000 ਦੀ ਹਾਂ ਨਾ ਹੀ।
ਲਓ ਵੀ ਮਿੱਤਰੋ, 85,000 ਦੀ ਹਾਂ ਨਾ। ਦੇਖੋ ਕਰਾ ਕਿਸੇ ਦੇ ਬੱਤ ਚ ਆਉਂਦੀ ਆ ਤੇ ਇੱਥੋਂ ਚੈੱਕ ਕਰਕੇ ਦੇਖ ਲਓ ਤੁਸੀਂ। ਬਾਕੀ ਬਾਈ
ਇਹੀ ਕੋਈ ਉਹ ਜੀ ਥਾਂ ਤੇ ਹੋਵੇ ਤੇ ਲੱਖ ਸਵਾ ਲੱਖ ਮੰਗੇ।
ਹਾਂ
ਥਣਾ ਥੁਣਾ ਦੀ ਗੈਪ ਵੇਖਦੇ ਐਨ ਕੁੜਿਆ ਜੇ ਬਣਾ ਕੇ ਲਾਏ ਹੁੰਦੇ ਆਪ।
ਹਾਂ, ਗੱਲਬਾਤ ਕਰੀਏ ਆਪਾਂ ਅਗਲੀ ਦੀ ਬਾਈ, ਹਨਾ? ਇਹ ਵੀ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੀ।
ਹਾਂ, ਇਹ ਬਹੁਤ ਵੱਡੀ ਮੈਂ 1,25,000 ਦੀ ਵੀਰੇ ਮੇਰੇ ਕੋਲੋਂ ਹੀ ਗਈ ਸੀ ਇਹ ਅੱਜ।
ਪਹਿਲਾਂ ਬਾਈ।
ਹਾਂ, ਅੱਜ ਤੋਂ ਇੱਕ ਮਹੀਨਾ ਪਹਿਲਾਂ।
ਠੀਕ ਆ ਬਾਈ।
ਤੇ ਇਹਦਾ ਮਰ ਗਿਆ ਵੀਰੇ ਬੱਚਾ, ਤੇ ਉਹ ਕਰਦੇ ਸੀ ਟੀਕਾ ਲਾਉਣ ਤੋਂ ਇਤਰਾਜ਼ ਘਰ ਵਾਲੇ, ਤੇ ਮਿਲਦੀ ਟੀਕੇ ਤੇ ਆ, ਦੁੱਧ 10 ਤੋਂ ਬਾਹਰ ਹੋਊ, ਤੂੰ 10 ਦੀ ਗਰੰਟੀ ਮੰਨ।
ਅੱਛਾ, ਠੀਕ ਆ, ਠੀਕ ਆ ਬਾਈ। ਇਹ ਕਿੰਨਾ ਕੁ ਟਾਈਮ ਹੋਇਆ ਇਹਨੂੰ ਸੂਈ ਨੂੰ ਉਦਾਂ?
ਸੂਈ ਨੂੰ ਇੱਕ ਮਹੀਨਾ ਤੇ 2-4 ਦਿਨ ਉੱਤੇ ਆ।
2-4 ਦਿਨ। ਠੀਕ ਮਿਲਦੀ ਟੀਕੇ ਤੇ ਇਹ?
ਹਾਂ ਹਾਂ, ਬਹੁਤ ਥੋੜੀ ਹਰੇ ਓਪਰਾ ਕਰਕੇ।
ਜਾਣ ਜੂਣ ਚ ਬਹੁਤ ਆ, ਹਨਾ ਬਾਈ? ਕਿੰਨੇ ਦੀ ਦੇਣੀ ਇਹ ਬਾਈ?
ਇਹ ਵੀਰੇ 65,000 ਦੀ ਦੇ ਦਾਂਗੇ।
ਦੇਣੀ ਕਿੰਨੇ ਦੀ ਇਹ? ਸਿਰਫ 65,000 ਦੀ ਬਾਈ ਕਹਿੰਦਾ ਆਹ ਤੁਹਾਨੂੰ ਮਿਲ ਜਾਏ।
ਬਹੁਤ ਝੋਟੀ ਚੰਗੀ ਇਹ, ਝੋਟੀਆਂ ਉਧਰੋਂ ਲਿਆਂਦੀਆਂ ਸੀ ਹਰਿਆਣੇ ਵੱਲੋਂ ਤਿੰਨ ਚਾਰ ਝੋਟੀਆਂ, ਤੇ
ਇੱਥੋਂ ਤੁਸੀਂ। ਠੀਕ ਆ ਬਾਈ। ਇਹ ਮਿਲਦੀ ਟੀਕੇ ਤੇ ਆ, ਦੁੱਧ ਕਿੰਨਾ?
ਟੀਕੇ ਤੇ ਮਿਲਦੀ ਆ ਵੀ ਜਾਣੀ ਕਿ ਹੁਣ ਟਿਕਦੀ ਆਉਂਦੀ ਆ, ਹੋ ਸਕਦਾ ਹਫ਼ਤੇ ਦੋ ਚੌਂ ਦਿਨਾਂ ਚ ਪਹਾੜੇ ਤੇ ਲੱਗ ਜੇ।
ਠੀਕ ਆ ਬਾਈ, ਆ ਜਾ ਬਾਈ।
ਆ ਵੀਰੇ ਇਹਦੇ ਥੱਲੇ ਹੈਗਾ ਵਾ 8-9 ਕਿਲੋ, ਯਾਨੀ ਕਿ ਦੁੱਧ 8 ਕਿਲੋ ਤਿਆਰ ਆ, ਤੂੰ 8 ਹੀ ਮੰਨ, ਮਗਰ ਕੱਟੀ ਆ।
ਠੀਕ ਆ ਬਾਈ।
ਸੂਈ ਨੂੰ ਹਫਤਾ ਹੋ ਗਿਆ।
ਠੀਕ ਆ ਬਾਈ। ਇਹਦਾ ਕਿੰਨਾ ਦੁੱਧ ਚਵਾ ਦਾਂਗੇ ਆਪਾਂ? 8 ਕਿਲੋ?
ਹਾਂ, 8 ਕਿਲੋ।
8 ਕਿਲੋ ਬਾਈ ਕਹਿੰਦਾ ਇਹਦਾ ਦੁੱਧ ਚਵਾ ਦਾਂਗੇ। ਆਰਡਰ।
ਜਿੰਨੀ ਉੱਤੋਂ ਉਨੀ ਥੱਲੋਂ ਆ ਵੇਖ।
ਹਾਂ, ਕੱਦ ਇਹਦਾ ਮੀਡੀਅਮ ਆ, ਹਨਾ?
ਹਾਂ, ਦੁੱਧ ਵਾਲੀ ਆ।
ਤੇ ਉਹ ਦੁੱਧ ਵਾਲਾ, ਹਨਾ ਬਾਈ? ਤੇ ਇਹ ਕਿੰਨੇ ਦੀ ਦੇਣੀ ਆ?
ਇਹ ਵੀਰੇ ਹਾਂ ਨਾ ਹੀ 65,000 ਦੀ ਦੇਣੀ ਆ।
ਲਓ ਵੀ ਮਿੱਤਰੋ, 65,000 ਦੀ ਤੁਹਾਨੂੰ ਇਹ ਮਿਲ।
ਛੋੜ ਹੀ ਹੋਣੀ ਆ ਵੀਰੇ ਆਪਣੇ ਜਿਹੜੇ ਗੁੰਜਾਇਸ਼।
ਹਾਂ, ਜਿਹੜੇ ਬੰਦੇ ਕਹਿੰਦੇ ਵੀ ਗਾਈਆਂ ਗਾਈਆਂ ਦੇ ਰੇਟ ਜੀ ਅੱਜ ਤੁਹਾਨੂੰ ਮੱਝਾਂ ਦਵਾ ਦੇਣੀ ਆ, ਚੈੱਕ ਕਰ।
ਹਾਂ, ਵੀ ਸੂਈਆਂ ਦੀ ਵੀ ਗਰੰਟੀ ਹੋਊਗੀ ਆਪਣੀ, ਇਹ ਵੀ ਨਹੀਂ ਗੱਲ ਵੀ ਅਗਲਾ ਕਹਿੰਦਾ ਵੀ ਨਹੀਂ ਕੀ ਪਤਾ,
ਹਾਂ, ਲੈ ਵੀ।
ਵੀ ਅਗਲੇ ਦੇ ਘਰ ਦੀ ਵੀ ਗਰੰਟੀ ਹੋਊ, ਵੀ ਕੋਈ ਸਾਲ ਬਾਅਦ ਵੀ ਕਹਿ ਦੇ ਵੀ ਤੇਰੀ ਮੱਝ।
ਹਾਂ, ਗੱਲਬਾਤ ਕਰੀਏ ਆਪਾਂ ਇਹਦੀ ਬਾਈ, ਹਨਾ?
ਆਹ ਝੋਟੀ ਬੂਰੀ ਕੱਟੀ ਆ।
ਇਹ ਇਹਦੇ ਮਗਰ ਬੂਰੀ ਕੱਟੀ ਹੈ। ਇਹ 91 ਸੂਏ ਸੂਈ ਹੈ।
ਇਹ ਯਾਰ ਘਰ ਵਾਲੇ ਤਾਂ ਪਹਿਲੇ ਹੀ ਦੱਸਦੇ ਦੂਜੇ ਹੋਊਗੀ ਵੱਧ ਤੋਂ ਵੱਧ।
ਠੀਕ ਆ ਬਾਈ।
ਉਹ ਤਾਂ ਆਪਾਂ ਵੀ ਸਿਆਣੇ, ਘਰ ਵਾਲੇ ਤੇ ਸਹੁੰ ਖਾ ਕੇ ਕਹਿੰਦੇ ਵੱਡੀ ਹੋ ਕੇ ਬਣੀ ਸੀ।
ਹਾਂ, ਉਹ ਅਗਲੇ ਨੇ ਆਪਦੇ ਹਿਸਾਬ ਨਾਲ ਦੱਸਣਾ। ਕਿੰਨਾ ਕਿੰਨਾ ਦੁੱਧ ਪਿਆ ਦੂ ਇਹ?
ਹਾਂ, ਹੁਣ ਦੁੱਧ 10 ਕਿਲੋ ਯਾਨੀ ਕਿ ਤਿਆਰ ਆ।
ਤੇ ਦੇਣੀ ਕਿੰਨੇ ਦੀ ਅੱਜ ਇਹ?
ਦੇਣੀ ਵੀਰੇ 70,000 ਦੀ। ਜੇ ਕੱਟੀ ਨਹੀਂ ਲੈਣੀ ਕਿਸੇ ਨੇ, ਵਿੱਚੋਂ ਕੱਟੀ ਕੱਟ ਕੇ ਉਸ ਹਿਸਾਬ ਨਾਲ ਰੇਟ ਹੋ ਜਾਊਗਾ।
70,000 ਦੀ ਤੁਹਾਨੂੰ ਇਹ। ਠੀਕ ਆ, ਜੇ ਕਿਸੇ ਬੰਦੇ ਨੇ ਕੱਟੀ ਨਹੀਂ ਲੈਣੀ ਉਹਦੇ ਲਈ ਵੀ, ਹਨਾ?
ਹਾਂ, ਕੱਟੀ ਜ਼ਿਆਦੀ ਬਰੀਡ ਚ ਆ, ਕੱਟੀ 2 ਮਹੀਨਿਆਂ ਦੀ ਆ, ਨੈਟ ਤੇ ਕੱਦ ਵੇਲਾ ਕੱਟੀ ਦਾ ਕਿੱਡਾ।
ਹਾਂ, ਬਾਕੀ ਮੱਝ ਵੀ ਬਾਈ ਜੇ ਆਪਾਂ ਕਹਿ ਦਈਏ, ਹਨਾ, ਹਾਂ, ਸਾਂਭਣ ਵਾਲੇ ਬੰਦੇ ਕੋਲੇ ਚਲੀ ਜਾਵੇ।
ਮੱਝ ਵੀ ਪੂਰੀ ਚੰਗੀ ਟੌਪ ਦੀ ਆ, ਵੀ ਇਹ ਵੀ ਨਹੀਂ ਵੀ ਹੁਣ ਯਾਨੀ ਕਿ 2-4 ਦਿਨਾਂ ਚ ਇਹਨੇ ਦੁੱਧ 12-11 ਕਿਲੋ ਹੀ ਕਰ ਜਾਣਾ ਵਾ।
ਹਾਂ, ਲੈ ਵੀ ਬਾਈ, ਇਹ 91 ਸੂਏ ਸੂਈ ਆ।
ਇਹ ਐਵੇਂ ਝੂਠ ਹੀ ਮਰਾਉਣਾ ਯਾਰ, ਆਪਦਾ ਅੰਦਾਜ਼ਾ ਹੀ ਲਾਵੇ ਕੋਈ।
ਆਪਦਾ ਹੀ ਬੰਦਾ ਲਾ ਲੇ ਹਿਸਾਬ ਕਿਤਾਬ ਵੀ 91 ਸੂਏ ਸੂਈ ਆ ਨਾ।
ਹਾਂ, ਤੀਜੇ ਚੌਥੇ ਪੰਜਵੇਂ ਆਪਦੀ ਸਮਝ ਲਾਵੇ ਕੋਈ। ਇੱਕ ਨੌ ਜਿਹਾ ਬੰਨ ਵਾਲਾ ਉਹ ਤੋਂ ਥੋੜਾ ਜਿਹਾ ਕਰਦੀ ਆ।
ਠੀਕ ਆ ਬਾਈ।
ਦੁੱਧ ਹੈਗਾ ਜਾਣੀ ਕਿ ਜਿਹੜਾ ਹੈ।
ਮਗਰ ਕੀ ਇਹਦੇ ਮਗਰ ਕੀ ਆ? ਇਹਦੇ ਮਗਰ ਕੀ ਆ?
ਮਗਰ ਇਹਦੇ ਕੱਟੀ ਆ।
ਮਗਰ
ਜਿਹੜਾ ਇਹਦੇ ਥੱਲੇ ਦੁੱਧ ਨੈਟ ਹੈਗਾ ਵਾ।
ਠੀਕ ਆ ਜੀ।
ਦੁੱਧ ਹੈਗਾ 6 ਕਿਲੋ ਹੋ ਜੇ, 5 ਹੋ ਜੇ, 6 ਹੋ ਜੇ।
ਠੀਕ ਆ ਬਾਈ।
ਤੇ
ਤੇ ਉਦਾਂ ਬਾਈ ਦੂਜਾ ਕੀ ਕਹਿੰਦੇ ਆ, ਧਾਰ ਧੂਰ ਚੰਗੀ ਆ?
ਧਾਰ ਧੂਰ ਐਨ ਪੋਲੀ ਆ।
ਆ ਤੁਸੀਂ ਚੈੱਕ ਕਰਕੇ ਲੈ। ਕਿੰਨੇ ਦੀ ਦੇਣੀ ਆ?
ਇਹ ਵੀਰੇ 45,000 ਦੀ ਐਸ ਨੂੰ ਹੀ।
45,000 ਦੀ ਤੁਹਾਨੂੰ ਮਿੱਤਰੋ ਇਹ ਮਿਲ ਜਾਣੀ ਆ, ਚੈੱਕ ਕਰਕੇ ਦੇਖ ਲਓ। ਮਗਰ ਇਹਦੇ ਕੀ ਆ?
ਸੂਈ ਦੀ ਮਗਰ ਕੱਟੀ ਆ, ਸੂਈ ਦੀ ਵੀ ਗਾਰੰਟੀ ਆ ਆਪਣੀ ਜੇ।
ਠੀਕ ਆ ਬਾਈ।
ਬੱਚਾ ਕੋਈ ਕਵੇ ਵੀ ਆਏ ਆ ਜਾਂ ਆ।
ਠੀਕ ਆ ਬਾਈ।
ਤੇ ਉਹ ਵੀ ਆਪਣੀ ਗਾਰੰਟੀ ਆ, ਉਹ ਕੱਟੀ ਆ ਮਗਰ, ਭਾਵੇਂ 5 ਦਿਨਾਂ ਦੀ, 2 ਦਿਨਾਂ ਦੀ ਕਹਿ ਦੇ।
ਠੀਕ ਆ ਬਾਈ। ਇਹ ਬਾਈ?
ਇਹ ਵੀਰੇ ਥੱਲੇ, ਇਹਦੇ ਥੱਲੇ ਹੈਗਾ 12-13 ਕਿਲੋ ਦੁੱਧ ਤਿਆਰ ਆ।
ਠੀਕ ਆ ਬਾਈ।
ਤੇ ਇਹਦੇ ਮਗਰ ਖਣੀ ਬੱਚਾ ਖਣੀ ਬੱਚੀ ਅੰਦਰ ਆ, ਲਿਆਇਆ ਨਹੀਂ ਮੁੰਡਾ।
ਠੀਕ ਆ ਬਾਈ।
ਤੇ
ਕਿੰਨਾ ਦੁੱਧ ਦਿੰਦੀ ਆ ਹੁਣ ਇਹ?
ਦੁੱਧ 13, 12, 13, 14 ਕਿਲੋ ਤਿਆਰ ਆ, 13 ਕਿਲੋ ਦੀ ਗਾਰੰਟੀ ਚ ਲਵੇ ਅਗਲਾ।
ਜਿਹੜਾ ਤੂੰ ਚਵਾ ਦੇਂਗਾ?
ਹਾਂ।
ਤੇ ਇਹ ਕਿੰਨੇ ਦੀ ਦੇਣੀ ਆ?
ਇਹ 45 ਦੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ ਮਾੜਾ ਮੋਟ ਵਿੱਚੋਂ।
ਮੋੜੀ ਬਾਈ ਮਾੜਾ ਜਿਹਾ, ਮਗਰਲੇ ਪੈਰ ਤੋਂ ਦਬਦੀ ਆ ਪੈਰ।
ਨਹੀਂ ਨਹੀਂ, ਮੂਰਲੇ ਤੋਂ ਤਿਲਕ ਗਈ ਅੰਦਰ, ਬਾਹਰ ਕੱਢਣ ਲੱਗਿਆ ਮੂਰ ਤੇ ਤੋਂ ਦਬਦੀ ਆ।
ਠੀਕ ਆ।
ਉਹ ਪੈਰ ਤੋਂ ਨਾ।
ਥਣਾ ਥੁਣਾ ਦੀ ਜਮਾ ਓਕੇ ਪਾਸ?
ਥਣਾ ਥੁਣਾ ਦੀ ਐਨ ਭਾਵੇਂ ਧਾਰ ਨਾ ਮਾਰੇ ਅਗਲੇ ਦੇ ਘਰ ਦੀ ਗਾਰੰਟੀ।
ਠੀਕ ਆ ਬਾਈ।
ਇਹਨਾਂ ਜਦੋਂ ਤੇਰੇ ਸਾਹਮਣੇ ਡੰਗਰ ਅੰਦਰ ਹੜਬੜ ਜੀ ਮੱਚੀ ਪਈ ਸੀ।
ਹਾਂ।
ਤਿਲਕ ਗਈ ਅੰਦਰ।
ਠੀਕ ਆ ਬਾਈ।
ਉਹਦੇ ਤੋਂ ਕਰ ਗਈ ਆ।
ਤੇ ਗੱਲਬਾਤ ਕਰੀਏ ਹਨਾ ਆਪਾਂ ਗੁਰਦਿੱਤ ਅਗਲੀ ਦੀ ਹਨਾ, ਤੇ ਇਹਨੂੰ ਇੱਧਰ ਨੂੰ ਤੋਰ ਲਈ ਬਾਈ ਹਨਾ। ਇਹ ਬਾਈ ਕਿੰਨੇ ਕੁ ਦਿਨ ਟਾਈਮ ਦੀ ਸੂਈ ਹੋਈ ਆ?
ਇਹਨੂੰ ਸੂਈ ਨੂੰ ਹੋ ਗਏ ਆ 10-15 ਦਿਨ ਹੋ ਗਏ ਭਾਵੇਂ ਤਾਂ।
ਮਗਰ ਇਹਦੇ ਬੱਚਾ?
ਮਗਰ ਵੱਛਾ ਇਹਦੇ।
ਮਗਰ ਬੱਚਾ ਵਾ। ਤੇ ਕਿੰਨਾ ਕੁ ਦੁੱਧ ਚਵਾ ਦੇਗਾ ਹੁਣ ਇਹਦਾ?
ਦੁੱਧ ਇਹਦੇ ਥੱਲੇ 9-10 ਕਿਲੋ ਹੋਊਗਾ ਯਾਰ, 8 ਦੀ ਭਾਵੇਂ ਅਗਲਾ ਘਰ ਦੀ ਵੀ ਗਾਰੰਟੀ ਲੈ ਜੇ, 8-9 ਦੀ।
8-9 ਦੀ ਹਨਾ।
ਹਾਂ।
ਤੇ ਮਗਰ ਇਹਦੇ ਬੱਚਾ?
ਮਗਰ ਵੱਛਾ ਇਹਦੇ।
ਥਣ ਥੁਣ ਓਕੇ ਆ ਜਮਾ?
ਥਣਾ ਥੁਣਾ ਦੀ ਐਨ।
ਇਹ ਕਿੰਨੇ ਦੀ ਦੇਣੀ ਆ?
ਇਹ ਵੀਰੇ 25,000 ਦੀ ਦੇ ਦਾਂਗੇ।
ਲਓ ਵੀ ਮਿੱਤਰੋ, 25,000 ਦੀ ਤੁਹਾਨੂੰ ਆਹ ਮਿਲ ਜਣੀ, ਮਗਰ ਬੱਚਾ।
ਇਹ ਤੇ ਜਾਣੀ ਕਿ ਅੱਜ ਰੇਟ ਆਏ ਆ ਵੀ ਅੱਜ ਮੇਰੇ ਕੋਲ ਯਾਰ ਕੰਮ ਵਾਲਾ ਬੰਦਾ ਭੱਜਿਆ ਹੋਇਆ ਮੇਰਾ।
ਤਾਂ ਕਰਕੇ ਅੱਜ ਦੇਣ ਲੈਣ ਵਾਲਾ
ਅੱਜ ਦਾ ਚੱਕ ਦੇਣਾ ਕੰਮ।
ਹਾਂ, ਆ ਜਾਓ ਕਰਾ।
ਤੇਰੇ ਸਾਹਮਣੇ ਕੀ ਹਾਲ ਆ ਅੰਦਰ।
ਆ ਬਾਈ।
ਇਹ ਵੀਰੇ ਤਾਜੀ ਸੂਈ ਆ, ਵੱਛੀ ਆ ਮਗਰ, ਵੇਖ ਇਹਦੇ ਵੱਛੀ ਕੁੜੀ ਆ ਵੀ।
ਹਾਂ, ਮਗਰ ਵੱਛੀ ਬਹੁਤ ਸੋਹਣੀ ਆ।
ਬਹੁਤ ਬਰੀਡ ਦੀ ਆ।
ਇਹਦਾ ਤਾਂ ਦੁੱਧ ਵੀ ਯਾਰ ਗੁਰਦਿੱਤ ਜੇ ਆਪਾਂ ਗੱਲਬਾਤ ਕਰੀਏ,
ਦੁੱਧ ਵੀ ਐ ਕੜੀ ਵਰਗਾ 6 ਫੈਂਟ ਤੋਂ ਪਲੱਸ ਹੋ ਗਈ ਇਹਦੀ।
ਹਾਂ, ਮੱਝਾਂ ਵਾਲੇ ਚੀਜ਼ ਚਾਹੀ ਪਾਈ ਚੱਲ ਬਾਈ।
ਹਾਂ।
ਥਣਾ ਥੁਣਾ ਦੀ ਜਮਾ ਓਕੇ?
ਥਣਾ ਥੁਣਾ ਦੀ ਐਨ ਓਕੇ ਆ।
ਬਾਕੀ ਬਾਈ ਚਵਾਈ ਨੂੰ ਕਿਵੇਂ ਆ? ਕਿਉਂਕਿ ਚਵਾਈ ਨੂੰ ਥੋੜੀਆਂ ਗਰਮ ਹੁੰਦੀ।
ਨਹੀਂ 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 ਨਹੀਂ, ਇਹਦਾ ਭਾਵੇਂ ਯਾਰ ਜੂੜ ਪਾ ਨਾ ਮੈਂ ਪਾ, ਕੋਈ ਚੱਕਰ ਹੀ ਨਹੀਂਗਾ।
ਕੋਈ ਚੱਕਰ ਨਹੀਂ ਹੈ।
ਸਾਡਾ ਜਵਾਕ ਨਹੀਂ ਫਿਰਦਾ ਇੱਥੇ, ਉਹ ਚੋ ਲੈਂਦਾ ਨਿੱਕਾ ਜਿਹਾ।
ਕਿੰਨਾ ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਹੁਣ 13 ਲੀਟਰ ਤਿਆਰ ਆ ਨੈਟ।
ਠੀਕ ਆ ਬਾਈ।
ਕਿਲੋ 2 ਕਿਲੋ ਹੋਰ ਵੱਧ ਜੂਗੀ, ਐਵੇਂ ਝੂਠ ਮਾਰ ਜਾ, 20 ਕਿਲੋ ਦੇ ਜੂਗੀ ਇਹ ਹੈ।
ਇਹ ਕਿੰਨੇ ਦੀ ਦੇਣੀ ਹੈ?
ਇਹ 42,000 ਦੀ ਇਸ ਨੂੰ ਹੀ ਦੇਣੀ ਹੈ।
42 ਦੀ। ਮਗਰ ਇਹਦੇ ਬੱਚੀ ਆ?
ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ ਇਹਦੇ ਮਗਰ।
ਮਗਰ ਇਹਦੇ ਬੱਚੀ ਆ। ਗੁਰਦਿੱਤ, ਇੱਕ ਵਾਰ ਹਨਾ ਆਪਣਾ ਐਡਰੈਸ ਪ੍ਰੋਪਰ ਤੇ ਬਾਈ ਮੋਬਾਈਲ ਨੰਬਰ ਬੋਲ ਦੀ ਇਹਦੇ ਨਾਲ।
ਮੋਬਾਈਲ ਨੰਬਰ ਹੈਗਾ 7347495520, ਇੱਕ ਹੈਗਾ 7528828520।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ।
ਤੇ ਜਿਹੜੀਆਂ ਗੱਲਾਂ ਦੀ ਆਪਣੀ ਗਾਰੰਟੀ ਹੋਊਗੀ, ਜਿਹੜੀ ਕਵਾਂਗੇ ਉਹਨਾਂ ਦੀ ਗਾਰੰਟੀ ਹੋਊਗੀ, ਜਿਹੜੀ ਨਹੀਂ ਕਵਾਂਗੇ ਉਹਦੀ ਕੋਈ ਗਾਰੰਟੀ ਨਹੀਂ। ਬੱਚਿਆਂ ਦੀ ਗਾਰੰਟੀ ਹੋਊ, ਦੁੱਧ ਇੱਥੇ ਆਣ ਕੇ ਚੋ ਲਵੇ। ਬੱਚੇ ਤੇ ਸਾਲ ਬਾਅਦ ਵੀ ਕਹਿ ਦੇਣਾ, 10 ਸਾਲਾਂ 'ਚ ਵੀ ਕਹਿ ਦੇਣਾ ਬੰਦਾ ਵੀ ਤੇਰੀ ਮੱਝ ਨੂੰ ਬੱਚਾ ਆ ਹੇਰ ਫੇਰ ਆ, ਤੇ ਆਪਾਂ ਮੱਝਾਂ ਦੋ ਦਵਾਂਗੇ ਉਹਨੂੰ ਫ੍ਰੀ।
ਠੀਕ ਹੈ ਜੀ। ਠੀਕ ਹੈ ਬਾਈ, ਜਿਹੜੀ ਗੱਲ ਮਤਲਬ ਬਾਈ ਕਹਿੰਦਾ ਵੀ ਆਪਾਂ ਕਹੀ ਆ ਹਨਾ, ਤੇ ਬਾਕੀ ਫੇਰ ਵੀ ਕਿਸੇ ਸੱਜਣ ਨੇ ਕੋਈ ਤਸੱਲੀ ਪਰਖ ਕਰਨੀ ਆ, ਹਾਂ
ਆਪਦੀ ਤਸੱਲੀ ਕਰੇ। ਆਪਣਾ ਕੰਮ ਪੁਰਾਣਾ ਵਾ, ਜਾਣੀ ਕਿ ਸਾਰੇ ਆਪਾਂ ਨੂੰ ਜਾਣਦੇ, ਬਾਪੂ ਦੇ ਨਾਂ ਤੇ, ਬਾਪੂ ਬਹਿ ਗਿਆ ਕਰਕੇ ਥੋੜਾ ਜਿਹਾ ਹੋ ਗਿਆ, ਲੱਖੇ ਭਾਊ ਦੇ ਨਾਂ ਤੇ ਸਾਰੇ ਜਾਣਦੇ ਆ।
ਹਾਂਜੀ ਹਾਂਜੀ, ਠੀਕ ਹੈ ਬਾਈ।
ਤੇ
ਤੇ ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਵਾ। ਬਾਈ ਕਹਿੰਦਾ ਜਿਹੜੀ ਗੱਲ ਕਹੀ ਆ ਉਹ ਕਹੀ ਆ ਆਪਾਂ ਹਨਾ, ਵੀਡੀਓ ਦੇ ਵਿੱਚ ਵੀ ਕਹੀ ਆ ਹਨਾ, ਤੇ ਉਹ ਤੁਸੀਂ
ਹਾਂ, ਰੇਟ ਆਪਣੇ ਜਾਇਜ਼ ਤਾਂ ਆਉਂਦੇ, ਆਪਾਂ ਪਿੱਛੋਂ ਮਾਲ ਭਾਅ ਚ ਲਈਦਾ ਵਾ, ਨਹੀਂ ਤਾਂ ਅਗਲਾ ਕਹਿੰਦਾ ਪਤਾ ਨਹੀਂ ਭੈਣ ਚੋ ਵੀ ਰੇਟ ਜਾਇਜ਼ ਆ, ਪਤਾ ਨਹੀਂ ਕੀ ਵਾਲਾ ਸਿਸਟਮ ਹੋਵੇ ਕਿ।
ਬਾਤ ਲੈਂਦੇ ਹਨਾ। ਤੇ ਬਾਕੀ ਹਾਂ, ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਕਿਸੇ ਵੀ ਜਾਨਵਰ ਦੀ ਕੋਈ ਤਸੱਲੀ ਪਰਖ ਕਰਨੀ ਆ ਬਾਈ, ਤੁਸੀਂ ਆਪਦੇ ਪੱਧਰ ਤੇ ਕਰਕੇ ਜਾਨਵਰ ਨੂੰ ਖਰੀਦ ਸਕਦੇ ਆ। ਆਪਣਾ ਕੰਮ ਆ ਤੁਹਾਡੇ ਤੱਕ ਨਵੇਂ ਨਵੇਂ ਫਾਰਮਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣੀਆਂ।
ਹਾਂਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।